ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੱਲ ਰਹੇ ਬਹੁਤ ਮਹੱਤਵਪੂਰਨ ਫੈਸਲੇ ਦੇ ਬਾਰੇ ਜ਼ਿਕਰ ਕਰਾਂਗੇ। CWP 19245 of 2025, ਜੋ ਕਿ ਪੈਨਸ਼ਨਰਸ ਨੂੰ 2.59 ਦਾ ਫੈਕਟਰ ਦਿੱਤੇ ਜਾਣ ਸੰਬੰਧੀ ਲਗਾਈ ਗਈ ਔਰ ਇਸ ਦੇ ਵਿੱਚ ਨਿਰਮਲ ਸਿੰਘ ਧਨੋਆ and others versus State of Punjab and others ਦੇ ਕੇਸ ਦੇ ਵਿੱਚ ਇਹ ਜੋ ਹੈ CWP ਲੱਗੀ ਹੈ। ਇਸ ਦੀ ਮਿਤੀ 20/11/25 ਹੋਈ ਸੁਣਵਾਈ ਦੇ ਬਾਰੇ ਆਪਾਂ ਜ਼ਿਕਰ ਕਰਾਂਗੇ, ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਦੱਸ ਦਈਏ ਕਿ ਜਿਹੜਾ ਪੈਨਸ਼ਨਰਸ ਨੂੰ 2.59 ਦਾ ਫੈਕਟਰ ਜੋ ਹੈ ਪੰਜਾਬ ਦੇ 6ਵੀਂ ਤਨਖਾਹ ਕਮਿਸ਼ਨ ਦੇ ਦੁਆਰਾ ਮਨਜ਼ੂਰ ਕੀਤਾ ਗਿਆ ਸੀ, ਨਾ ਦੇ ਕੇ ਸਰਕਾਰ ਨੇ ਇੱਕ ਬਹੁਤ ਵੱਡਾ ਧੱਕਾ ਪੈਨਸ਼ਨਰ ਦੇ ਨਾਲ ਕੀਤਾ, ਜੋ ਕਿ ਟਿਲ ਡੇਟ ਅਜੇ ਵੀ ਜਾਰੀ ਹੈ। ਭਾਵ ਕਿ ਪਿਛਲੀ ਕਾਂਗਰਸ ਸਰਕਾਰ ਨੇ ਇਹ ਫੈਸਲਾ ਲਿਆ ਸੀ, ਪਰੰਤੂ ਮੌਜੂਦਾ ਸਰਕਾਰ ਨੇ ਤਾਂ ਇਹ ਵਾਅਦਾ ਕੀਤਾ ਸੀ ਕਿ ਆਉਂਦੇ ਸਾਰ ਹੀ ਉਹਨਾਂ ਨੂੰ ਪੈਨਸ਼ਨਰ ਯਾਨੀ ਕਿ 2.59 ਦਾ ਫੈਕਟਰ ਦੇ ਦਿੱਤਾ ਜਾਵੇਗਾ, ਪਰੰਤੂ ਮੌਜੂਦਾ ਸਰਕਾਰ ਤਾਂ ਇਸ ਨੂੰ ਟਾਲ ਮਟੋਲ ਕਰਦੇ ਹੋਏ ਅੱਗੇ ਹੋਰ ਅੱਗੇ ਪਾ ਕੇ ਪੈਨਸ਼ਨਰਸ ਨੂੰ ਲੱਖਾਂ ਰੁਪਏ ਦਾ ਭਾਰੀ ਵਿੱਤੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਸਰਕਾਰ ਦਾ ਜਿਹੜਾ ਰਵੱਈਆ ਇਹ ਹੈ ਕਿ ਜਿਵੇਂ ਕਿਵੇਂ ਇਸ ਨੂੰ ਹੋਰ ਦੇਰੀ ਦੇ ਨਾਲ ਲਟਕਾਇਆ ਜਾਵੇ, ਪਰੰਤੂ ਇਸ ਦੇ ਨਾਲ ਹਰੇਕ ਪੈਨਸ਼ਨਰਸ ਨੂੰ ਇੱਕ ਵੱਡਾ ਵਿੱਤੀ ਘਾਟਾ ਜੋ ਹੈ ਪੈ ਰਿਹਾ ਹੈ। ਉਸ ਦੇ ਬਾਰੇ ਸਰਕਾਰ ਜੋ ਹੈ ਚਿੰਤਿਤ ਨਹੀਂ ਹੈ, ਸਿਰਫ ਉਹ ਆਪਣਾ ਪੈਸਾ ਬਚਾਉਣ ਦੇ ਚੱਕਰ ਦੇ ਵਿੱਚ ਵੱਡੀ ਉਮਰ ਵਾਲੇ ਪੈਨਸ਼ਨਰਸ ਨੂੰ ਖੱਜਲ ਖੁਆਰ ਕਰਕੇ ਆਪਣਾ ਟਾਈਮ ਪਾਸ ਲੰਘਾ ਰਹੀ ਹੈ। ਹੁਣ ਇਸ ਕੇਸ ਦੀ ਜੋ ਕਿ ਨਿਰਮਲ ਸਿੰਘ ਧਨੋਆ ਵਰਸਸ ਸਟੇਟ ਆਫ ਪੰਜਾਬ ਦੇ ਵਿੱਚ ਪਾਈ ਗਈ ਸੀ, ਇਸ ਦੀ ਪਿਛਲੀ ਜੋ ਹੀਅਰਿੰਗ ਹੈ ਉਹ 20/11/25 ਨੂੰ ਹੋਈ ਸੀ ਤੇ ਇਸ ਦੇ ਵਿੱਚ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੀ ਕੋਰਟ ਦੇ ਵਿੱਚ ਇਸ ਨੂੰ ਜਿਹੜੀ ਸੁਣਵਾਈ ਦੇ ਵਾਸਤੇ ਰੱਖਿਆ ਗਿਆ ਸੀ। ਗੌਰ ਮਤਲਬ ਹੈ ਕਿ ਪਿਛਲੀ ਹੀਅਰਿੰਗ ਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਇਹ ਕਿਹਾ ਸੀ ਕਿ ਛੇਵੀਂ ਤਨਖਾਹ ਕਮਿਸ਼ਨ ਦੀ ਜਿਹੜੀ ਰੈਕਮੈਂਡੇਸ਼ਨ ਦੇ ਅਨੁਸਾਰ ਜਿਹੜੀ ਕੈਬਨਿਟ ਦੇ ਵੱਲੋਂ ਲਏ ਗਏ ਫੈਸਲੇ, ਜੋ ਕਿ 2.59 ਦੇ ਬਾਰੇ ਜੋ ਵੀ ਫੈਸਲਾ ਲਿਆ ਗਿਆ ਸੀ, ਉਸ ਦੇ ਬਾਰੇ ਇੱਕ ਐਫੀਡੇਵਿਟ ਪ੍ਰੋਸੀਡ ਅਦਾਲਤ ਦੇ ਵਿੱਚ ਕੀਤਾ ਜਾਵੇ, ਸਬਮਿਟ ਕੀਤਾ ਜਾਵੇ। ਹੁਣ ਇਹ ਸੁਣਵਾਈ ਦੇ ਦੌਰਾਨ ਕੀ ਸਰਕਾਰ ਨੇ ਇਹ ਜਿਹੜਾ ਐਫੀਡੇਵਿਟ ਸਬਮਿਟ ਕੀਤਾ ਹੈ ਜਾਂ ਨਹੀਂ, ਇਸ ਦੇ ਬਾਰੇ ਅਜੇ ਵੀ ਕੋਈ ਪੁਸ਼ਟੀ ਨਹੀਂ ਹੈ। ਪਰੰਤੂ ਇੱਕ ਗੱਲ ਇਹ ਹੈ ਕਿ ਇਸ ਦਾ ਫਾਈਨਲ ਫੈਸਲਾ ਤਾਂ ਨਹੀਂ ਆਇਆ, ਸਗੋਂ ਮਾਨਯੋਗ ਅਦਾਲਤ ਦੇ ਵੱਲੋਂ ਇਸ ਦੀ ਇੱਕ ਹੋਰ ਜਿਹੜੀ ਹੈ ਨੈਕਸਟ ਡੇਟ ਆਫ ਹੀਅਰਿੰਗ ਦੇ ਦਿੱਤੀ ਗਈ ਹੈ।
22 ਦਸੰਬਰ 2025 ਨੂੰ ਕੀਤੀ ਜਾਵੇਗੀ। ਭਾਵ ਕਿ ਇਸ ਬਾਰੇ ਅਲੱਗ-ਅਲੱਗ ਜੋ ਧਿਰਾਂ ਹਨ, ਅਲੱਗ-ਅਲੱਗ ਜਿਹੜੀਆਂ ਸੋਚਦੀਆਂ ਹਨ ਕਿ ਸਰਕਾਰ ਨੂੰ ਇਸ ਨੂੰ ਜਿਹੜਾ ਕਿ ਲਮਕਾਉਣਾ ਚਾਹੁੰਦੀ ਹੈ, ਪਰੰਤੂ ਜਿਹੜੀ ਵਧੇਰੇ ਕਰਕੇ ਜਿਹੜੀ ਜ਼ਿਆਦਾਤਰ ਜੋ ਪੈਨਸ਼ਨਰਸ ਹਨ, ਉਹਨਾਂ ਦਾ ਮੰਨਣਾ ਹੈ ਕਿ ਦੇਰ ਸਵੇਰ 2.59 ਦਾ ਫੈਕਟਰ ਜੋ ਹੈ ਉਹ ਪੈਨਸ਼ਨਰਸ ਨੂੰ ਦਿੱਤਾ ਜਾਣਾ ਚਾਹੀਦਾ ਹੈ, ਵੀ ਇਹ ਜਿਹੜਾ ਦਿੱਤਾ ਜਾਵੇਗਾ ਵੀ ਕਿਉਂਕਿ ਛੇਵੇਂ ਤਨਖਾਹ ਕਮਿਸ਼ਨ ਨੇ ਇਹ ਫੈਸਲਾ ਜੋ ਹੈ 2.59 ਦਾ ਜਿਹੜਾ ਰੈਕਮੈਂਡ ਕੀਤਾ ਸੀ ਪੈਨਸ਼ਨਰ ਦੀ ਪੈਨਸ਼ਨ ਦੇ ਵਾਸਤੇ, ਪਰੰਤੂ ਉਸ ਵੇਲੇ ਕਾਂਗਰਸ ਸਰਕਾਰ ਨੇ ਜੋ ਫਾਰਮੂਲਾ ਅਖਤਿਆਰ ਕੀਤਾ ਸੀ ਕਿ 113% ਡੀਏ ਤੇ ਉਸ ਦੇ 15% ਦਾ ਲਾਭ ਦੇ ਕੇ ਜੋ ਫਾਰਮੂਲਾ ਤਿਆਰ ਕੀਤਾ ਗਿਆ ਹੈ, ਉਸ ਦੇ ਨਾਲ ਇਹ ਫੈਕਟਰ ਮਹਿਜ਼ 2.45 ਹੀ ਬਣਿਆ ਸੀ, ਜੋ ਕਿ ਪੈਨਸ਼ਨਰ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਤੇ ਬੇਇਨਸਾਫੀ ਸੀ, ਜਿਸ ਨੂੰ ਅਜੇ ਤੱਕ ਵੀ ਜਿਹੜਾ ਦਰੁਸਤ ਨਹੀਂ ਕੀਤਾ ਗਿਆ। ਪਰੰਤੂ ਪੱਕਾ ਵਿਸ਼ਵਾਸ ਬਹੁਤ ਸਾਰੇ ਪੈਨਸ਼ਨਰ ਦਾ ਇਹ ਹੈ ਕਿ ਅਦਾਲਤੀ ਕਾਰਵਾਈ ਜੋ ਹੈ ਚੱਲ ਰਹੀਆਂ ਹਨ, ਉਹਨਾਂ ਨੂੰ ਲਾਭ ਜ਼ਰੂਰ ਮਿਲੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਧੰਨਵਾਦ ਜੀ।